ਕੀ ਕਹਿਣਾ ਚਾਹੋਗੇ ਅੱਜ ਢੋਲ ਨਗਾਰੇ ਵੱਜ ਰਹੇ ਆ?
ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ, ਬਹੁਤ ਹੀ ਇਤਿਹਾਸਕ ਦਿਨ ਹੈ ਕਿ ਭਾਰਤੀ ਜਨਤਾ ਪਾਰਟੀ ਔਰ ਐਨਡੀਏ ਦੁਆਰਾ ਫਿਰ ਲਗਾਤਾਰ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਇਹ ਬੜੀ ਇਤਿਹਾਸਕ ਜਿੱਤ ਹੈ। ਜਿਹੜੇ ਕਹਿੰਦੇ ਸੀ ਕਿ ਐਂਟੀ ਇਨਕੰਬੈਂਸੀ ਹੋਏਗੀ, ਜਿਹੜੇ ਕਹਿੰਦੇ ਸੀ ਕਿ ਇਹ ਹੋਏਗਾ, ਉਹ ਹੋਏਗਾ, ਲੇਕਿਨ ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਕੀਤੇ ਹੋਏ ਕੰਮਾਂ ਨੂੰ ਸਰਕਾਰ ਨੇ ਫਿਰ ਇੱਕ ਵਾਰੀ ਪੰਜਵੀਂ ਵਾਰ ਜਿਹੜੀ ਮੋਹਰ ਲਾਈ ਹੈ। ਤਾਂ ਅੱਜ ਸਾਰੇ ਹੀ ਬਿਹਾਰ ਵਾਸੀਆਂ ਨੂੰ ਜਿੱਥੇ ਅਸੀਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਉੱਥੇ ਸਾਡੇ ਦੇਸ਼ ਦੇ ਵਿੱਚ, ਬਿਹਾਰ ਦੇ ਵਿੱਚ ਵਿਕਾਸ ਹੋਇਆ ਹੈ। ਇਹ ਵਿਕਾਸ ਦੀ ਆਂਧੀ ਦੀ ਬਦੌਲਤ ਹੀ ਹੈ ਕਿ ਇੱਕ ਵਾਰ ਫੇਰ ਉੱਥੇ ਜਿਹੜੀ ਐਨਡੀਏ ਦੀ ਸਰਕਾਰ ਬਹੁਤ ਭਾਰੀ ਮਤ ਨਾਲ 200 ਦੇ ਪਾਰ ਸੀਟਾਂ ਲੈ ਕੇ ਬਣਾ ਰਹੇ ਹਾਂ। ਇਸ ਲਈ ਅਸੀਂ ਬਿਹਾਰ ਦੀ ਜਨਤਾ ਨੂੰ, ਇੱਕ ਇੱਕ ਬਿਹਾਰ ਦੇ ਜਿਹੜੇ ਹੈ ਉੱਥੇ ਲੋਕ ਨੇ, ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸਰਕਾਰ ਨੂੰ ਦੁਬਾਰਾ ਫਿਰ ਚੁਣਿਆ।
ਕੀ ਲੱਗਦਾ ਜੀ, ਲੋਕਾਂ ਨੇ ਨੀਤੀਆਂ?
ਬਿਲਕੁਲ, ਲੋਕਾਂ ਦੀਆਂ ਨੀਤੀਆਂ, ਲੋਕਾਂ ਦੇ ਕੰਮ, ਜਿਹੜੇ ਲੋਕਾਂ ਨੂੰ ਰੁਜ਼ਗਾਰ ਦੇਣਾ, ਜਿਹੜੀਆਂ ਉੱਥੋਂ ਦੀਆਂ ਸਾਡੀਆਂ ਭੈਣਾਂ ਹੈ, ਉਹਨਾਂ ਨੂੰ ਜਿਹੜਾ ਰੁਜ਼ਗਾਰ ਦੇਣਾ, ਜਿਹੜੇ ਸਾਡੇ ਪ੍ਰਵਾਸੀ ਵੀਰ ਹੈ, ਉਹ ਮੋਦੀ ਜੀ ਦੀਆਂ ਜਿਹੜੀਆਂ ਕੰਮਾਂ ਤੋਂ ਖੁਸ਼ ਹੋ ਕੇ ਉਹਨਾਂ ਨੇ ਲਗਾਤਾਰ ਫਿਰ ਜਿਹੜੀ ਹੈ ਮੋਦੀ ਜੀ ਨੂੰ ਜਿਤਾਇਆ।
ਕਿਸ ਤਰ੍ਹਾਂ ਖੁਸ਼ੀ ਮਨਾ ਰਹੇ ਹੋ ਅੱਜ?
ਮੈਂ ਕਿਹਾ ਅੱਜ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈ। ਅਸੀਂ ਹਰ ਇੱਕ ਨੂੰ ਇੱਕ ਲੱਡੂ ਖਵਾ ਕੇ, ਹਰ ਇੱਕ ਸਾਡੇ ਪ੍ਰਵਾਸੀ ਭਰਾ ਦੇਖੋ ਸਾਰੇ ਇਕੱਠੇ ਹੋਏ ਆ। ਅਸੀਂ ਜਿਹੜੀ ਖੁਸ਼ੀ ਦਾ ਸਾਡਾ ਅੱਜ ਬਹੁਤ ਕੋਈ ਟਿਕਾਣਾ ਨਹੀਂ ਹੈ, ਇੰਨੇ ਅਸੀਂ ਖੁਸ਼ ਹਾਂ ਕਿਉਂਕਿ ਮੋਦੀ ਜੀ ਲਗਾਤਾਰ ਜਿਹੜੇ ਆ ਲੋਕਾਂ ਦੇ, ਗਰੀਬਾਂ ਦੇ ਮਸੀਹਾ ਬਣ ਕੇ ਜਿਹੜੇ ਉਹ ਕੰਮ ਕਰ ਰਹੇ ਨੇ।
ਲਾਗੇ ਉਹਨਾਂ ਜਿਹੜੇ 27 ਦੇ ਵਿੱਚ ਚੋਣਾਂ ਆ ਰਹੀਆਂ ਨੇ, ਕੀ ਲੱਗਦਾ ਵੀ ਆਪਣੀ ਜਿਹੜੀ ਹੈਗੀ ਆ ਜਿੱਤ?
ਬਿਲਕੁਲ, 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨੀ ਤੈਅ ਹੈ। ਅੱਜ ਇਹ ਲੋਕਾਂ ਦੇ ਮਨ ਬਣਾ ਲਿਆ। ਚਾਹੇ ਤਰਨ ਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਅਸੀਂ ਹਾਰੇ ਹਾਂ, ਲੇਕਿਨ ਬਾਈ ਇਲੈਕਸ਼ਨ ਬਾਈ ਇਲੈਕਸ਼ਨ ਹੁੰਦਾ ਹੈ। ਅਸੀਂ ਆਉਣ ਵਾਲੀਆਂ 2027 ਦੇ ਵਿੱਚ 101% ਸਰਕਾਰ ਬਣਾਵਾਂਗੇ, ਲੋਕ ਸਾਡੇ ਨਾਲ ਨੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਜਿਹੜੇ ਢੋਲ?
ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਬੀਜੇਪੀ ਦੇ ਵਰਕਰਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਬਿਹਾਰ ਦੀ ਜਿੱਤ ਤੇ। ਇਹ ਜਿੱਤ ਸਹੀ ਕੰਮਾਂ ਦੀ ਜਿੱਤ ਹੈ ਜਿਹੜੇ ਪੰਜਾਬ ਮੋਦੀ ਜੀ ਨੇ ਕੀਤੇ ਆ, ਦੇਸ਼ 'ਚ ਲੋਕਾਂ ਨੇ ਉਹਨਾਂ ਤੇ ਮੋਹਰ ਲਾਈ ਹੈ ਕਿ ਮੋਦੀ ਜੀ ਦੀਆਂ ਨੀਤੀਆਂ ਤੇ ਮੋਹਰ ਲਾਈ ਹੈ। ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੀ ਭਾਰਤੀ ਜਨਤਾ ਪਾਰਟੀ ਨੂੰ, ਹਿੰਦੁਸਤਾਨ ਦੀ ਨੂੰ, ਕਿ ਬਹੁਤ ਵਧੀਆ ਬੀਜੇਪੀ ਪਾਰਟੀ ਐਂ ਤਰੱਕੀ ਕਰੇ ਤੇ ਪੰਜਾਬ 'ਚ ਵੀ ਜਲਦੀ ਤੋਂ ਜਲਦੀ ਸਰਕਾਰ ਆਵੇ। ਜਿਸ ਹਿਸਾਬ ਦੀਆਂ ਨੀਤੀਆਂ ਬੀਜੇਪੀ ਦੀ ਹੈਗੀਆਂ, ਉਹਦੇ ਮੁਤਾਬਿਕ 2027 'ਚ ਬੀਜੇਪੀ ਦੀ ਸਰਕਾਰ ਹੋਣੀ ਪੱਕੀ ਹੈ।
ਕਰਾਂ।
ਅਸ਼ੂ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੇ ਢੋਲ ਨਗਾਰੇ ਵੱਜ ਰਹੇ ਆ?
ਅੱਜ ਦੇਸ਼ ਨੇ, ਖਾਸ ਕਰਕੇ ਬਿਹਾਰ ਨੇ, ਪਰਿਵਾਰਵਾਦ ਨੂੰ ਖਤਮ ਕਰਨ ਵਾਸਤੇ ਇੱਕ ਇਤਿਹਾਸਿਕ ਮੈਂਡੇਟ ਭਾਰਤੀ ਜਨਤਾ ਪਾਰਟੀ ਦੇ ਐਨਡੀਏ ਦੇ ਹੱਕ ਦੇ ਵਿੱਚ ਦਿੱਤਾ ਹੈ। ਜਿਸ ਤਰੀਕੇ ਦੇ ਨਾਲ ਬਿਹਾਰ ਦੇ ਅੰਦਰ ਡਰਾ ਕੇ, ਧਮਕਾ ਕੇ ਆਰਜੇਡੀ ਤੇ ਉਹਦੇ ਕਾਂਗਰਸ ਪ੍ਰਚਾਰ ਕਰਦੀ ਪਈ ਸੀ, ਉਹਦੇ ਮੂੰਹ ਤੇ ਥੱਪੜ ਹੈ, ਖਾਸ ਕਰਕੇ ਰਾਹੁਲ ਗਾਂਧੀ ਦੇ। ਇੱਕ ਇਹੋ ਜਿਹਾ ਪ੍ਰੋਡਕਟ ਜਿਹੜਾ ਵਾਰ-ਵਾਰ ਫੇਲ ਹੋ ਰਿਹਾ ਹੈ, ਅੱਜ ਉਹਨੇ ਆਪਦੇ ਗ੍ਰੈਂਡ ਫਾਦਰ ਦੇ ਜਨਮ ਦਿਨ ਦੇ ਉੱਤੇ ਤੋਹਫਾ ਦਿੱਤਾ ਕਾਂਗਰਸ ਨੂੰ ਖਤਮ ਕਰਕੇ, ਕਾਂਗਰਸ ਨੂੰ ਖਤਮ ਕਰਕੇ। ਅੱਜ ਬਿਹਾਰ ਵਧਾਈ ਦਾ ਪਾਤਰ ਹੈ, ਬਿਹਾਰ ਦੇ ਵੋਟਰ ਵਧਾਈ ਦੇ ਪਾਤਰ ਹੈ, ਦੇਸ਼ ਦੀ ਜਨਤਾ ਵਧਾਈ ਦੇ ਪਾਤਰ ਹੈ।
ਵੀਰੇ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਜਿਹੜੇ ਢੋਲ ਨਗਾਰੇ ਵੱਜ ਰਹੇ ਆ, ਜਿੱਤ ਪ੍ਰਾਪਤ ਕੀਤੀ ਹੈਗੀ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ?
ਜੀ, ਮੈਂ ਜਿਵੇਂ ਸਾਰੇ ਹੀ ਜਾਣਦੇ ਹੈ ਕਿ ਬਿਹਾਰ ਦੇ ਵਿੱਚ ਦੂਸਰੀ ਵਾਰ ਜਿਹੜੀ ਹੈ ਸਰਕਾਰ ਬਣੀ ਹੈ, ਨਿਤਿਸ਼ ਐਨਡੀਏ ਸਰਕਾਰ, ਔਰ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਹੈ, ਖੁਸ਼ੀ ਹੈ। ਮੇਰੀ ਵੀ ਰਾਸ਼ਟਰ ਵੱਲੋਂ ਮਹਿਲਾ ਵਿੰਗ ਵੱਲੋਂ ਡਿਊਟੀ ਲਗਾਈ ਗਈ ਸੀਗੀ, ਪ੍ਰਵਾਸ ਸੀ 10 ਦਿਨ ਦਾ ਪੂਰਨੀਆ ਜ਼ਿਲ੍ਹਾ ਦੇ ਵਿੱਚ, ਔਰ ਭਾਰੀ ਬਹੁਮਤ ਦੇ ਨਾਲ ਸਾਨੂੰ ਜਿੱਤ ਮਿਲੀ ਹੈ। ਜਦੋਂ ਅਸੀਂ ਉਸ ਗਲੀ ਦੇ ਵਿੱਚ ਕਿਸੇ ਘਰ ਦੇ ਵਿੱਚ ਖਾਣਾ ਖਾਣ ਜਾਂਦੇ ਜਾਂ ਬੈਠਦੇ, ਖਾਸ ਕਰਕੇ ਮਹਿਲਾਵਾਂ ਕੋਲ, ਤਾਂ ਉਹ ਮੈਨੂੰ ਇੱਕ ਕਹਿੰਦੇ ਸੀ, "ਦੀਦੀ, ਆਪ ਇਤਨੀ ਮਿਹਨਤ ਮਤ ਕਰੋ, ਹਮ तो मोदी जी ਕੇ ਸਾਥ हैं, ਹਮਾਰੀ तो ਮੋਦੀ ਜਾਨ ਹੈ।" ਮਤਲਬ ਉਹਨਾਂ ਦੀ ਗੱਲਾਂ ਸੁਣ ਕੇ ਐਂ ਲੱਗਦਾ ਸੀ ਕਿ ਉਹਨਾਂ ਨੂੰ ਪਿਆਰ ਹੈ ਸਾਰਿਆਂ ਨੂੰ ਭਾਰਤੀ ਜਨਤਾ ਪਾਰਟੀ ਨਾਲ। ਔਰ ਇਹ ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਸੀ, ਮੈਨੂੰ ਜਦੋਂ ਅੱਜ ਸਵੇਰ ਪਤਾ ਲੱਗਿਆ, ਵੈਸੇ ਤਾਂ ਮੈਂ ਘਰ ਘਰ ਜਾ ਕੇ ਮੈਨੂੰ ਪਤਾ ਹੀ ਲੱਗ ਗਿਆ ਸੀ ਕਿ ਬਿਹਾਰ ਦੀ ਜਿੱਤ ਪੱਕੀ ਹੈ, ਲੇਕਿਨ ਇੰਨੀ ਵੱਡੀ ਜਿੱਤ, ਇਹ ਖਾਸ ਕਰਕੇ ਵਾਕਈ ਹੀ ਬੜੀ ਖੁਸ਼ੀ ਦੀ ਗੱਲ ਹੈ। ਸਭ ਨੂੰ ਬਹੁਤ ਬਹੁਤ ਵਧਾਈ ਹੈ।
ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਨੂੰ ਲੈ ਕੇ ਕਿਸ ਤਰ੍ਹਾਂ ਦੇ?
ਮੈਂ ਇੱਕ ਮੇਰਾ ਦਿੱਲੀ ਵੀ ਪ੍ਰਵਾਸ ਸੀ ਜੀ 20 ਦਿਨ ਦਾ, ਉੱਥੇ ਵੀ ਭਾਰੀ ਬਹੁਮਤ ਦੇ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਅਸੀਂ ਬਿਹਾਰ ਗਏ, ਉੱਥੇ ਵੀ ਜਿੱਤ ਪ੍ਰਾਪਤ ਕੀਤੀ ਹੈ। ਹੁਣ ਸਾਡੇ ਪੰਜਾਬ ਦੀ ਵਾਰੀ ਹੈ, 2027 'ਚ ਸਾਡੀ ਵੀ ਤਿਆਰੀ ਹੈ। Thank you
ਤੁਸੀਂ ਆਪ ਗਏ ਸੀ ਮੈਡਮ ਉੱਥੇ, ਕਿਸ ਤਰ੍ਹਾਂ ਦਾ ਮਾਹੌਲ ਹੈ ਪੰਜਾਬ ਦੇ ਨਾਲ, ਕਿੰਨਾ ਕੁ ਜਿਹੜਾ ਲੋਕਾਂ ਦੇ ਵਿੱਚ ਰੁਝਾਨ ਦੇਖਣ?
ਦੇਖੋ, ਜਿਹੜੀ ਸਾਡੀ ਪੰਜਾਬ ਦੀ ਪੋਲੀਟਿਕਸ ਹੈ ਔਰ ਉੱਥੋਂ ਦੀ ਪੋਲੀਟਿਕਸ, ਉੱਥੇ ਮੈਨੂੰ ਇੱਕ ਬਹੁਤ ਅੱਛੀ ਗੱਲ ਲੱਗੀ। ਉੱਥੇ ਲੋਕਾਂ ਨੂੰ ਹੈ ਜਿਹੜਾ, ਖਾਸ ਕਰਕੇ ਮਹਿਲਾ ਬਹੁਤ ਸਸ਼ਕਤ ਹੈਗੀਆਂ, ਮਹਿਲਾ ਬਹੁਤ ਜਾਗਰੂਕ ਹੈ, ਕਿਉਂਕਿ ਉਹਨਾਂ ਨੂੰ ਇੱਕ ਮੈਂ ਉੱਥੇ ਬਹੁਤ ਅੱਛੀ ਸਕੀਮ ਚੱਲ ਰਹੀ ਹੈ, ਜਿਹੜੀਆਂ ਮਹਿਲਾਵਾਂ, ਹਰ ਮਹਿਲਾ ਹੀ ਉੱਥੇ ਜੁੜੀ ਹੋਈ ਹੈ, ਉਹ ਹੈ ਜੀਵਿਕਾ। ਜੀਵਿਕਾ ਜਿਹਦੇ ਨਾਲ 1 ਲੱਖ ਤੋਂ ਲੈ ਕੇ ਕਿੰਨੀ ਇਨਕਮ ਮਹਿਲਾਵਾਂ ਕਰ ਰਹੀਆਂ। ਇਸੇ ਤਰ੍ਹਾਂ ਜਿਹੜਾ ਅਸੀਂ ਸਵੈਮ ਸਹਾਇਤਾ ਗਰੁੱਪ ਕਹਿੰਦੇ ਆ, ਸੈਲਫ ਹੈਲਪ ਗਰੁੱਪ ਜੋ ਮੋਦੀ ਜੀ ਵੱਲੋਂ ਚਲਾਏ ਗਏ ਹੈ, ਉਹਨਾਂ ਦੇ ਗਰੁੱਪ ਬਣਾ ਕੇ ਲੇਡੀਜ਼ ਕੰਮ ਕਰ ਰਹੀਆਂ, ਤਾਂ ਇਹ ਜਾਗਰੂਕਤਾ ਨਾਲ ਉਹ ਜੁੜੀਆਂ ਹੋਈਆਂ ਔਰ ਮੋਦੀ ਜੀ ਨਾਲ ਉਹਨਾਂ ਦਾ ਪਿਆਰ, ਵਿਸ਼ਵਾਸ ਔਰ ਉਸ ਬਿਹਾਰ ਦਾ ਵਿਕਾਸ ਹੋ ਰਿਹਾ ਹੈ। ਤਾਂ ਇਹ ਗੱਲ ਹੈ ਜਿਹੜੀ ਬਹੁਤ ਅੱਛੀ ਲੱਗੀ ਮੈਨੂੰ। ਬਸ ਮੈਂ ਇਹੀ ਕਹੂੰਗੀ ਕਿ 2027 ਚ ਵੀ ਹੁਣ ਇੱਥੋਂ ਦੀ ਵੀ ਮਹਿਲਾਵਾਂ ਔਰ ਜਿਹੜੇ ਨੌਜਵਾਨ ਨੇ ਜਾਗਰੂਕ ਹੋ ਰਹੇ ਨੇ ਹੌਲੀ ਹੌਲੀ, ਔਰ 2027 ਦੇ ਵਿੱਚ ਉਹ ਦਿਨ ਦੂਰ ਨਹੀਂ ਹੈ ਕਿ 2027 ਜਦੋਂ ਹੀ ਇਲੈਕਸ਼ਨ ਹੋਣਗੇ, ਪੰਜਾਬ ਦੇ ਵਿੱਚ ਵੀ ਭਾਜਪਾ ਦਾ ਝੰਡਾ ਲਹਿਰਾਏਗਾ।